ਜੀ ਪ੍ਰਤਿਊਸ਼ ਦੀ ਮੰਮੀ, ਜਿਹੜਾ ਪੇਜ ਮਿਲਿਆ ਨਾ ਹੋਲੀਡੇ ਹੋਮਵਰਕ ਵਾਲਾ, ਉਹਦੇ ਵਿੱਚ ਸਾਰਾ ਕੁਝ ਲਿਖਿਆ। ਤੁਸੀਂ ਇੱਕ ਵਾਰੀ ਉਹਨੂੰ ਧਿਆਨ ਨਾਲ ਚੈੱਕ ਕਰੋ। ਦੱਸਿਆ ਉਹਦੇ ਵਿੱਚ ਕਿੱਦਾਂ ਪ੍ਰੋਜੈਕਟ ਬਣਾਉਣਾ, ਕਿੰਨੇ ਪੇਪਰ ਲੈਣੇ, ਸਾਰਾ ਕੁਝ ਲਿਖਿਆ। ਹਾਂਜੀ ਹਾਂਜੀ, ਪਲੀਜ਼ ਤੁਸੀਂ ਉੱਤੋਂ ਚੈੱਕ ਕਰ ਲਓ। Thank you, thank you ਜੀ। ਦੁਨੀਆ ਤੇ ਬੰਦਾ ਕੁਝ ਵੀ ਕਰ ਲੇ, ਆ ਟੀਚਰ ਨਾ ਬਣੇ। ਚੰਗਾ ਭਲਾ ਪੇਜ ਦੇ ਉੱਤੇ ਸਭ ਲਿਖ ਕੇ ਦਿੱਤਾ ਕਿ ਹੋਲੀਡੇ ਹੋਮਵਰਕ ਕਿਵੇਂ ਕਰਨਾ, ਪ੍ਰੋਜੈਕਟ ਕਿਵੇਂ ਬਣਾਉਣਾ, ਪਰ ਮਿੰਟ ਮਿੰਟ ਤੇ ਫੋਨ ਕਰਨੋਂ ਨਹੀਂ ਹਟਦੇ। ਤਰੀਕ ਕਿੰਨੀ ਹੋ ਗਈ ਅੱਜ?
ਚੌਵੀ ਜੂਨ।
ਚੌਵੀ ਜੂਨ? ਹਜੇ ਇੱਕ ਤਰੀਕ ਨੂੰ ਤੇ ਛੁੱਟੀਆਂ ਪਈਆਂ ਸੀ। ਹਾਏ, ਚੌਵੀ ਤਰੀਕ ਹੋ ਹੀ ਗਈ ਆ। ਪਤਾ ਸਵਾਹ ਲੱਗੇ ਛੁੱਟੀਆਂ ਦਾ। ਆ ਮਿੰਟ ਮਿੰਟ ਤੇ ਤੇ ਫੋਨ ਕਰ ਦਿੰਦੇ ਆ, ਆਹ ਪ੍ਰੋਜੈਕਟ ਦਾ ਪਤਾ ਨਹੀਂ ਲੱਗਣ ਦਿਆ, ਆਹ ਕਿਵੇਂ ਲਿਖਣਾ, ਆਹ ਕਿਵੇਂ ਲਿਖਣਾ। ਇਹ ਛੁੱਟੀਆਂ ਸਿਰਫ ਨਾ ਬੱਚਿਆਂ ਨੂੰ ਹੁੰਦੀਆਂ, ਟੀਚਰਸ ਨੂੰ ਕੋਈ ਛੁੱਟੀਆਂ ਨਹੀਂ ਹੁੰਦੀਆਂ। ਮੈਂ ਪਹਾੜਾਂ ਤੇ ਘੁੰਮਣ ਗਈ ਆ, ਸਾਰੀ ਫੈਮਿਲੀ ਮੇਰੀ ਇੰਜੋਏ ਕਰਨ ਡਈ ਆ ਤੇ ਮੈਂ ਇੱਥੇ ਇੱਧਰ ਫੋਨ ਦੇ ਉੱਤੇ ਸਮਝਾਉਣ ਡਈ। ਹਾਂਜੀ ਅਹ ਹਾਂਜੀ ਰੀਨਾ ਦੀ ਮੰਮੀ, ਤੁਸੀਂ ਨਾ ਬਸ ਇੱਕ ਪੇਪਰ ਲੈ ਕੇ ਨਾ ਉਹਨੂੰ ਕੱਟ ਕੇ ਤੇ ਉਹਦਾ ਤੁਸੀਂ ਪ੍ਰੋਜੈਕਟ ਬਣਾ ਲਓ। ਅਹ ਹਾਂਜੀ ਹਾਂਜੀ, ਇੰਗਲਿਸ਼ ਦੀ ਕਾਪੀ ਦਾ ਇਹੋ ਹੀ ਹੋਮਵਰਕ ਮਿਲਿਆ। ਸਾਰੇ ਪਹਾੜਾਂ ਦੇ ਉੱਤੇ ਮੈਂ ਇਹ ਕੁਝ ਕਰਕੇ ਆਈ ਆ।